ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਬਣਾ ਰਹੇ ਆ ਆਪਣੇ ਫਾਰਮ ਤੋਂ। ਜਦੋਂ ਇਹ ਫਾਰਮ ਤਿਆਰ ਹੋ ਰਿਹਾ ਸੀਗਾ ਤਾਂ ਮੈਂ ਦੋ ਚਾਰ ਰੀਲਾਂ ਪਾਈਆਂ ਸੀਗੀਆਂ ਫੇਸਬੁੱਕ ਦੇ ਉੱਪਰ। ਇੱਕ ਤਾਂ ਕਿਊਬੀਕਲਾਂ ਵਾਲੀ ਪਾਈ ਸੀਗੀ, Cubicle ਲਾਉਣ ਦੇ ਫਾਇਦੇ, ਤੇ ਇੱਕ ਵੀਰੇ ਜਿਹੜੀ ਥੱਲੇ ਆਪਣੀ ਆਹ ਫਰਸ਼ ਲੱਗੀ ਹੋਈ ਆ, ਲੈਂਟਰ ਵਾਲੀ ਫਰਸ਼ ਕਹਿ ਦਿੰਦੇ ਆ ਜਿਹਨੂੰ ਆਪਾਂ, ਇਹਦੀ ਵੀਡੀਓ ਪਾਈ ਸੀਗੀ। ਤਾਂ ਇਹ ਤੋਂ ਬਾਅਦ ਇੱਕ ਦੋ ਕਲਿੱਪਾਂ ਪਾਈਆਂ ਸੀਗੀਆਂ ਜਦੋਂ ਇਹ ਬਣ ਕੇ ਤਿਆਰ ਹੋ ਗਿਆ ਸੀਗਾ। ਤਾਂ ਕਾਫੀ ਵੀਰ ਭਰਾਵਾਂ ਨੇ ਕਮੈਂਟ ਕੀਤੇ ਸੀਗੇ ਕਿ ਪੂਰਾ ਫਾਰਮ ਬਣਾਓ, ਦਿਖਾਓ, ਪੂਰੇ ਫਾਰਮ ਦੀ ਵੀਡੀਓ ਬਣਾ ਕੇ ਦਿਖਾਓ ਕਿੱਦਾਂ ਦਾ ਸੈਟਅਪ ਤਿਆਰ ਹੋਇਆ ਵਾ। ਤਾਂ ਤੁਹਾਡੇ ਕਮੈਂਟਾਂ ਦੇ ਕਾਰਨ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ। ਤੇ ਕੁਝ ਭਰਾਵਾਂ ਦੇ ਨੈਗੇਟਿਵ ਕਮੈਂਟ ਆਏ ਸੀਗੇ, ਜਿਵੇਂ ਆਹ ਕਿਊਬੀਕਲਾਂ ਦੇ ਕਰਕੇ ਖਾਸ ਕਰ ਬਹੁਤੇ ਭਰਾ ਕਹਿ ਰਹੇ ਸੀਗੇ ਇਹ ਜੇਲ੍ਹ ਕਰਤੀ ਆ, ਪਸ਼ੂ ਔਖੇ ਕਰਤੇ ਆ। ਤਾਂ ਅੱਜ ਇਹਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ ਵੀਰੇ ਲਾਉਣ ਦੀ ਮਜਬੂਰੀ ਕੀ ਪਈ ਆ, ਕੀ ਕਾਰਨ ਬਣਿਆ ਵਾ, ਤੇ ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜੂ ਬਈ ਪਸ਼ੂ ਔਖੇ ਹੋਏ ਆ ਜਾਂ ਸੌਖੇ ਹੋਏ ਆ। ਤੇ ਤੁਸੀਂ ਕਿਰਪਾ ਕਰਕੇ ਆਪਣੀ ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਬਾਰੇ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਇਹ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਆ ਚੈਨਲ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਨਵੇਂ ਨਵੇਂ ਪੋਰਸ਼ਨ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਵੀਰੇ ਆਪਣੇ ਜਿਹੜਾ ਪੁਰਾਣਾ ਪਹਿਲਾਂ ਵਾਲੇ ਫਾਰਮ ਦਾ ਪੋਰਸ਼ਨ ਸੀਗਾ ਉਹਦੇ ਤੇ ਇੱਕ ਵਾਰੀ ਤੁਹਾਨੂੰ ਮੈਂ ਨਿਗਾਹ ਮਰਾ ਦਿੰਦਾ ਵਾਂ। ਇਹ ਵੀਰੇ ਜਿਹੜੀ ਇੱਥੋਂ ਲੈ ਕੇ ਸਿਰੇ ਤੱਕ ਖੁਰਲੀ ਆ, ਇਹਦੀ ਪੱਚੀ ਫੁੱਟ ਜਗ੍ਹਾ ਸੀਗੀ ਤੇ ਇਹਦੇ ਉੱਤੇ ਆਪਣੇ ਅੱਠ ਪਸ਼ੂ ਬੰਨੇ ਹੁੰਦੇ ਸੀਗੇ ਵੱਡੇ। ਇੱਕ ਮੱਝ ਵੱਡੀ ਇਹਨਾਂ ਦੇ ਵਿੱਚੋਂ ਸੇਲ ਹੋ ਗਈ ਆ ਤੇ ਇੱਕ ਮੱਝ ਪਹਿਲਾਂ ਹੋਰ ਹੁੰਦੀ ਸੀਗੀ ਵੱਡੀ ਤੇ ਇੱਕ ਝੋਟੀ ਹੁੰਦੀ ਸੀਗੀ, ਉਹਦੀ ਡੈਥ ਹੋ ਗਈ ਸੀਗੀ ਕਿਸੇ ਕਾਰਨ ਕਾਰਨ ਥੋੜ੍ਹੇ ਦਿਨ ਪਹਿਲਾਂ। ਤੇ ਜਿਹੜੇ ਛੋਟੇ ਕਟਰੂ ਆ ਵੀਰੇ ਉਹਨਾਂ ਦਾ ਪੋਰਸ਼ਨ ਸੀਗਾ ਇੱਧਰ, ਜਿੱਥੇ ਉਹ ਆਪਣਾ ਕੁੱਤੀ ਵਾਲਾ ਪਿੰਜਰਾ ਪਿਆ ਵਾ, ਦੋ ਇੱਧਰ ਤੇ ਦੋ ਇੱਧਰ, ਖੁਰਲੀ ਟੁੱਟ ਗਈ ਹੈ ਹੁਣ ਤਾਂ ਇਹ, ਤਾਂ ਇੱਥੇ ਐਡਜਸਟ ਕਰਨੇ ਪੈਂਦੇ ਸੀ। ਸਿਆਲਾਂ 'ਚ ਬਹੁਤ ਔਖਾ ਹੁੰਦਾ ਸੀਗਾ। ਤੇ ਸਿਆਲਾਂ 'ਚ ਕੀ ਹੁੰਦਾ ਸੀਗਾ, ਇੱਕ ਇੱਥੋਂ ਦੀ ਢਾਲ ਗਲਤ ਹੋ ਗਈ ਸੀ ਉਦੋਂ ਜਦੋਂ ਬਣਿਆ, ਤੇ ਜਿਹੜੇ ਹੁਣ ਪਸ਼ੂ ਝੋਟੀਆਂ ਵੱਡੀਆਂ ਹੋ ਗਈਆਂ ਸੀਗੀਆਂ ਇੱਥੇ ਮੂਤ ਰੁਕਣ ਲੱਗ ਜਾਂਦਾ ਸੀਗਾ ਤੇ ਛੋਟਿਆਂ ਨੂੰ ਫਿਰ ਇੱਧਰ ਵੀ ਸ਼ਿਫਟ ਕਰਨਾ ਪੈਂਦਾ ਸੀਗਾ, ਲੋਟ ਨਹੀਂ ਆਉਂਦਾ ਸੀਗਾ। ਤੇ ਇੱਕ ਪਸ਼ੂ ਜ਼ਿਆਦੇ ਸੀਗਾ, ਮਜਬੂਰੀ ਬਣੀ ਵੀ ਸੀਗੀ ਨਵਾਂ ਬਣਾਉਣ ਦੀ, ਬਣਾਉਣਾ ਹੀ ਪੈਣਾ ਸੀਗਾ। ਬਾਕੀ ਦੀ ਗੱਲਬਾਤ ਫਿਰ ਨਵੇਂ ਫਾਰਮ ਬਾਰੇ ਕਰਦੇ, ਇਹਦੀ ਜਾਣਕਾਰੀ ਦਿੰਦੇ ਸਾਰੀ ਤੁਹਾਨੂੰ। ਨਵੇਂ ਪੋਰਸ਼ਨ ਦੀ ਗੱਲ ਕਰ ਲਈਏ ਤਾਂ ਵੀਰੇ ਜੇ ਇਹਦੀ ਛੱਤ ਦੀ ਗੱਲ ਕਰ ਲਈਏ ਪੂਰੀ ਤਾਂ ਚਾਲੀ ਫੁੱਟ ਆ। ਜੇ ਆਪਾਂ ਇੱਧਰਲੇ ਪਾਸੇ ਦੀ ਗੱਲ ਕਰ ਲਈਏ, ਆ ਪੁਰਾਣਾ ਪੋਰਸ਼ਨ ਛੱਡ ਕੇ ਇੱਥੋਂ ਲੈ ਕੇ ਕੰਧ ਤੱਕ ਤਕਰੀਬਨ ਉਨੱਤੀ ਤੀਹ ਫੁੱਟ ਜਗ੍ਹਾ ਬਣਦੀ ਆ ਪੂਰੀ ਪੂਰੀ। ਤੇ ਉਨੱਤੀ ਤੀਹ ਫੁੱਟ ਦੇ ਵਿੱਚ ਵੀਰੇ ਛੇ ਫੁੱਟ ਆਪਣੀਆਂ ਖੁਰਲੀਆਂ ਨੇ ਲੈ ਲਈ ਆ, ਤਿੰਨ ਫੁੱਟ ਆਹ ਕੰਨੀ ਤੋਂ ਲੈ ਕੇ ਆਹ ਕੰਨੀ ਤੱਕ ਇਹ ਖੁਰਲੀ ਤੇ ਇਸੇ ਤਰ੍ਹਾਂ ਹੀ ਉੱਧਰਲੀ ਖੁਰ ਖੁਰਨੀ। ਇਹ ਛੇ ਫੁੱਟ ਕੱਢ ਕੇ ਪਿੱਛੇ ਰਹਿ ਗਿਆ ਵੀਰੇ ਆਪਣੇ ਕੋਲੇ ਚੌਵੀ ਫੁੱਟ। ਚੌਵੀ ਦੇ ਵਿੱਚੋਂ ਦੋ ਫੁੱਟ ਆਹ ਕੱਢ ਦੇਣਾ ਬਾਈ, ਦੋ ਫੁੱਟ ਸੰਨ ਰੱਖਿਆ ਵਿੱਚ ਦੀ ਲੰਘ ਕੇ ਪੱਠੇ ਪਾਉਣ ਨੂੰ, ਇਹ ਰਹਿ ਗਿਆ ਬਾਈ ਫੁੱਟ। ਤੇ ਪਿੱਛੇ ਜਿਹੜੀ ਆਪਣੀ ਫਰਸ਼ ਦੀ ਜਗ੍ਹਾ ਆ ਗਈ ਆ ਤਕਰੀਬਨ ਗਿਆਰਾਂ ਕੁ ਫੁੱਟ ਦੀ, ਇੱਥੋਂ ਲੈ ਕੇ ਤੇ ਇੱਥੋਂ ਸਿਰੇ ਤੱਕ ਗਿਆਰਾਂ ਕੁ ਫੁੱਟ ਦੀ ਜਗ੍ਹਾ ਬਚਦੀ ਆ। ਦੋਨੇ ਪਾਸੇ ਇੱਕੋ ਜਿਹੀ ਜਗ੍ਹਾ, ਇੰਨੀ ਕੁ ਜਗ੍ਹਾ ਹੀ ਇੱਧਰਲੇ ਪਾਸੇ ਬਚਦੀ ਆ ਗਿਆਰਾਂ ਫੁੱਟ ਦੀ। ਤੇ ਜਿਹੜੇ ਆਪਣੀ ਇਹ ਖੁਰਨੀਆਂ ਦੀ ਲੰਬਾਈ ਆ ਵੀਰੇ, ਆਹ ਗੁੱਠ ਤੋਂ ਲੈ ਕੇ ਉਹ ਕੰਧ ਦੇ ਤੱਕ ਹੈਗਾ ਆਪਣਾ ਇਹ ਅਠਾਰਾਂ ਫੁੱਟ ਜਗ੍ਹਾ। ਤੇ ਜਿਹੜੀਆਂ ਆਪਣਾ ਖੁਰਲੀਆਂ ਬਣਾਈਆਂ ਉਹ ਇੱਥੋਂ ਲੈ ਕੇ ਸਿਰੇ ਤੱਕ ਬਣਾਈਆਂ ਵੀਰੇ ਸੋਲਾਂ ਫੁੱਟ ਦੇ ਵਿੱਚ। ਉਹ ਜਿਹੜਾ ਦੋ ਫੁੱਟ ਸੰਨ ਛੱਡਿਆ ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ ਕਾਹਤੋਂ ਛੱਡਿਆ। ਆਹ ਤਾਂ ਆਪਾਂ ਛੱਡਿਆ ਸੀਗਾ ਇੱਥੋਂ ਲੰਘ ਕੇ ਵੀ ਪੱਠੇ ਪਾ ਦਾਂਗੇ, ਕਈ ਵਾਰੀ ਜੇ ਅਗਲਾ ਖਾਣ ਦਾਣਾ ਵੀ ਰੱਖਣਾ ਉਹ ਵੀ ਰੱਖ ਸਕਦੇ ਹਾਂ, ਪਰ ਆਪਾਂ ਇਹ ਪੱਠੇ ਪਾਉਣ ਦੇ ਲਈ ਰੱਖਿਆ ਰਸਤਾ। ਇੱਧਰੋਂ ਜਦੋਂ ਪੱਠੇ ਲੈ ਕੇ ਆਉਂਦੇ ਆ ਤਾਂ ਇੱਥੋਂ ਦੀ ਲੰਘ ਜਾਈਦਾ। ਤੇ ਹੁਣ ਗੱਲ ਕਰਦੇ ਹਾਂ ਵੀਰੇ ਜਿਹੜੇ ਆਪਾਂ ਆਹ Cubicle ਬਣਾ ਕੇ ਲਾਏ ਸੀਗੇ, ਇਹ ਆਪਾਂ ਆਪ ਹੀ ਦੇਸੀ ਜਿਹੇ ਢੰਗ ਦੇ ਨਾਲ ਘਰੇ ਬਣਾ ਲਏ ਸੀਗੇ। ਤੁਸੀਂ ਆਹ ਚੀਜ਼ਾਂ ਆਪਣੇ ਜਿਵੇਂ ਚੌਰਸ ਲੱਗੀਆਂ ਵੀਰੇ, ਗੋਲ ਵੀ ਲਾ ਸਕਦੇ ਆ। ਆਪਣੇ ਤਾਂ ਐਂ ਸੀਗਾ ਜਿੱਦਣ ਆਹ ਛੱਤ ਵਾਲੇ ਗੋਲੇ ਲੈ ਕੇ ਆਏ ਆ, ਜਿੱਥੋਂ ਗੋਲੇ ਲਏ ਆ ਉਹਨਾਂ ਦੇ ਕੋਲੇ ਵੀਰੇ ਗੋਲ ਪਾਈਪਾਂ ਨਹੀਂ ਸੀਗੀਆਂ, ਕੰਮ ਕਾਹਲੀ ਵਾਲਾ ਸੀਗਾ, ਚੌਰਸ ਹੀ ਲਾ ਤੀਆਂ। ਵੈਸੇ ਹਜੇ ਤੱਕ ਇਹਨਾਂ ਦਾ ਆਪਾਂ ਨੂੰ ਕੋਈ ਨੁਕਸਾਨ ਨਹੀਂ ਲੱਗਾ ਗਾ, ਜੇਕਰ ਅੱਗੇ ਜਾ ਕੇ ਕੋਈ ਲੱਗੂਗਾ ਵੀ ਤਾਂ ਦੱਸ ਦਾਂਗੇ ਤੁਹਾਨੂੰ। ਇਹ ਆਪਾਂ ਲਾਈਆਂ ਸੀਗੀਆਂ ਵੀਰੇ ਡੇਢ ਬਾਈ ਡੇਢ ਦੀਆਂ, ਤੁਸੀਂ ਇੱਦੋਂ ਮੋਟੀਆਂ ਵੀ ਲਾ ਸਕਦੇ ਆ ਜੇਕਰ ਤੁਹਾਡੇ ਕੋਲੇ ਪਸ਼ੂ ਖੁੱਲ੍ਹੇ ਸਿੰਗਾਂ ਵਾਲੇ ਆ। ਜੇਕਰ ਤੁਹਾਨੂੰ ਲੱਗਦਾ ਵੀ ਪਸ਼ੂਆਂ ਦੇ ਸਿੰਗ ਬਿਲਕੁਲ ਨੇੜੇ ਮੁੜਦੇ ਆ, ਫਿਰ ਇਹਨਾਂ ਦਾ ਵੀ ਕੋਈ ਚੱਕਰ ਨਹੀਂ ਗਾ। ਤੇ ਇਹ ਵੀਰੇ ਜਿਹੜੇ Cubicle ਲੱਗੇ ਹੋਏ ਆ, ਇਹ ਸਿਰਫ ਇੱਥੋਂ ਤੱਕ ਹੀ ਨਹੀਂ ਗੱਡੇ ਗਏ, ਆਹ ਜਿਹੜੀ ਇਹਦੀ ਲੱਤ ਆ ਪੂਰੀ ਇੱਥੇ ਅੰਦਰ ਤੱਕ ਜਾਂਦੀ ਆ, ਸਿਰੇ ਤੋਂ ਸਿਰੇ ਤੱਕ ਬੀਮ ਭਰ ਕੇ ਥੱਲੇ ਤੱਕ ਗੱਡੇ ਹੋਏ ਆ, ਤਾਂ ਕਿ ਕੱਲ੍ਹ ਨੂੰ ਜੇਕਰ ਕੋਈ ਪਸ਼ੂ ਹਜੋਕਾ ਵਗੈਰਾ ਮਾਰਦਾ, ਇਹ ਕਹਿ ਸਕਦੇ ਆ ਵੀ ਇੱਕ ਜਿਵੇਂ ਆਪਾਂ ਗੇਟਾਂ ਨੂੰ ਥੰਮ ਬਣਾ ਕੇ ਲਾ ਦਿੰਦੇ ਆ, ਤਾਂ ਉਸੇ ਤਰ੍ਹਾਂ ਇਹ ਥੰਮ ਬਣ ਕੇ ਉਹਦੇ ਵਿੱਚ ਗੱਡੇ ਹੋਏ ਆ Cubicle. ਤੇ ਇੱਕ Cubicle ਤੋਂ ਦੂਜੇ Cubicle ਦਾ ਜਿਹੜਾ ਆਹ ਗੈਪ ਆ, ਇਹ ਤਕਰੀਬਨ ਵੀਰੇ ਚਾਰ ਫੁੱਟ ਦਾ, ਸਾਰਿਆਂ ਦੇ ਗੈਪ ਚਾਰ ਫੁੱਟ ਦੇ ਛੱਡੇ ਹੋਏ ਆ, ਇੱਧਰ ਵੀ ਤੇ ਇੱਧਰ ਵੀ। ਕਹਿਣ ਦਾ ਭਾਵ ਆ ਵੀ ਇੱਕ ਪਸ਼ੂ ਨੂੰ ਕਹਿ ਲਈਏ ਵੀ ਚਾਰ ਫੁੱਟ ਜਗ੍ਹਾ ਖੁੱਲ੍ਹੀ ਡੁੱਲੀ ਛੱਡੀ ਹੋਈ ਆ ਬੈਠਣ ਦੇ ਲਈ, ਚਾਰ ਫੁੱਟ, ਚਾਰ ਫੁੱਟ, ਚਾਰ ਫੁੱਟ, ਤੇ ਸਿਰੇ ਤੇ ਜਗ੍ਹਾ ਜਿਹੜੀ ਉਹ ਆਪਣੀ ਵੱਧ ਜਾਣੀ ਆ ਕਿਉਂਕਿ ਦੋ ਫੁੱਟ ਪਰਾਂ ਛੱਡਿਆ ਹੋਇਆ ਹੈਗਾ। ਤੇ ਬਾਕੀ ਇੱਕ ਵਾਰੀ ਫੀਤਾ ਮੇਰੇ ਹੱਥ 'ਚ ਆ ਵੀਰੇ, ਤੁਹਾਨੂੰ ਮਿਣ ਕੇ ਵੀ ਦੱਸ ਦਿੰਦਾ ਵੀ ਪੂਰਾ ਚਾਰ ਹੀ ਹੈ ਕਿ ਇੱਕ ਦੋ ਇੰਚ ਵੱਧ ਛੱਡੇ ਆ, ਉਹ ਮੈਂ ਮਿਣ ਕੇ ਤੁਹਾਨੂੰ ਕੰਫਰਮ ਕਰ ਦਿੰਦਾ।
ਫੀਤੇ ਦੇ ਨਾਲ ਵੀਰੇ ਮਿਲ ਲਿਆ ਮੈਂ, ਪੂਰੇ ਚਾਰ ਫੁੱਟ ਤੇ ਲੱਗੇ ਹੋਏ ਆ Cubicle ਸਾਰੇ। ਤੇ ਥਾਂ ਤੁਸੀਂ ਦੇਖ ਹੀ ਲਿਆ ਪਸ਼ੂ ਨੂੰ ਕਿੰਨਾ ਵੱਜਦਾ। ਹੁਣ ਨਾ ਕਈ ਭਰਾ ਕਹਿੰਦੇ ਸੀ ਜੇਲ੍ਹ ਕਰਤੀ ਆ ਪਸ਼ੂਆਂ ਨੂੰ, ਐਂ ਕਰਤਾ ਉਐਂ ਕਰਤਾ। ਤੇ ਇਹਦੇ ਵੀਰੇ ਮੈਂ ਤੁਹਾਨੂੰ ਦੱਸਦਾ ਵੀ ਗੱਲਬਾਤ ਹੀ ਦੱਸ ਦਿੰਦਾ, ਤੁਸੀਂ ਆਪ ਹੀ ਦੇਖ ਲਿਓ ਵੀ ਪਸ਼ੂ ਸੌਖੇ ਹੋ ਗਏ ਕਿ ਔਖੇ ਹੋ ਗਏ। ਆ ਪੁਰਾਣੀ ਖੁਰਲੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀਰੇ ਪੱਚੀ ਫੁੱਟ ਦੀ ਸੀਗੀ ਇਹ ਆਪਣੀ, ਤੇ ਇਹਦੇ ਉੱਤੇ ਆਪਣੇ ਅੱਠ ਪਸ਼ੂ ਵੱਡੇ ਵੱਜਦੇ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਤੇ ਇੱਕ ਝੋਟੀ ਇਸ ਟਾਈਮ ਨਹੀਂ ਹੈਗੀ ਆਪਣੇ ਫਾਰਮ ਤੇ। ਅੱਠ ਪਸ਼ੂ ਸਿਰੇ ਤੱਕ ਵੱਜਦੇ ਸੀਗੇ, ਪੌਣੇ ਪੌਣੇ ਤਿੰਨ ਫੁੱਟ ਦੇ ਕੁੰਡੇ ਲੱਗੇ ਸੀ ਇਹ। ਜੇਕਰ ਆਪਾਂ ਇੱਕ ਪਸ਼ੂ ਨੂੰ ਐਵਰੇਜ ਗੱਲ ਕਰ ਲਈਏ ਤਾਂ ਤਿੰਨ ਕੁ ਫੁੱਟ ਜਗ੍ਹਾ ਮਿਲਦੀ ਸੀਗੀ। ਪਹਿਲੀ ਗੱਲ ਤਾਂ ਇੱਕ ਪਸ਼ੂ ਪਿੱਛੇ ਇੱਕ ਫੁੱਟ ਜਗ੍ਹਾ ਵੱਧ ਗਈ ਇੱਧਰ। ਦੂਜੀ ਗੱਲ ਜਿਹੜੀ ਮੇਨ ਪ੍ਰੋਬਲਮ ਆਉਂਦੀ ਸੀ, ਆਹ ਕੱਟੀ ਦੇਖਦੇ ਹੋ ਤੁਸੀਂ ਕਿਵੇਂ ਪਈ ਹੈ ਟੇਢੀ ਖੁਰਲੀ ਦੇ ਨਾਲ, ਇਹ ਤਾਂ ਹੈਗਾ ਛੋਟਾ ਜਾਨਵਰ। ਤੇ ਜਦੋਂ ਆਹ ਵੱਡੀਆਂ ਮੱਝਾਂ, ਇੱਕ ਨੰਬਰ ਵਾਲੀ ਮੱਝ ਤੇ ਤਿੰਨ ਨੰਬਰ ਤੇ ਜਿੱਥੇ ਝੋਟੀ ਖੜੀ ਆ, ਇਹਨਾਂ ਦੇ ਮੇਚ ਦੀ ਮੱਝ ਖੜੀ ਹੁੰਦੀ ਸੀ ਵੀਰੇ ਇੱਧਰਲੇ ਫਾਰਮ ਤੇ ਜਿਹੜੀ ਆਪਾਂ ਵੇਚੀ ਆ, ਉਹ ਸਾਈਡਾਂ ਵਾਲੀਆਂ ਦੋਨੇ ਮੱਝਾਂ ਬਈ ਆ ਕੱਟੀ ਵਾਂਗੂ ਪੈ ਜਾਂਦੀਆਂ ਸੀਗੀਆਂ। ਜਿੱਥੇ ਆਹ ਕੱਟਾ ਬੈਠਾ ਨਾ ਜਿਹੜੇ ਕਿੱਲੇ ਤੇ, ਇਹ ਕਿੱਲੇ ਤੇ ਆਹ ਦੋ ਨੰਬਰ ਵਾਲੀ ਮੱਝ ਬੈਠੀ ਹੁੰਦੀ ਸੀਗੀ, ਬੈਠੀ ਨਹੀਂ ਹੁੰਦੀ ਸੀਗੀ। ਦੋਨੇ ਮੱਝਾਂ ਜਦੋਂ ਇੱਥੋਂ ਲੰਬੀਆਂ ਪੈ ਜਾਂਦੀਆਂ ਸੀ ਨਾ, ਜਿਹੜੀ ਆਹ ਦੋ ਨੰਬਰ ਕਿੱਲੇ ਵਾਲੀ ਮੱਝ ਸੀਗੀ, ਸੰਗਲ ਪਿੱਛੇ ਨੂੰ ਖਿੱਚ ਕੇ ਤੇ ਸਾਰਾ ਦਿਨ ਖੜੀ ਰਹਿੰਦੀ ਸੀ ਬਈ। ਇਹ ਮਜਬੂਰੀ ਸੀਗੀ Cubicle ਲਾਉਣ ਦੀ, ਕੋਈ ਸ਼ੌਂਕ ਨਹੀਂ ਸੀਗਾ ਆਪਾਂ ਨੂੰ। ਤੇ ਇਹਦੇ ਨਾਲ ਫਾਇਦਾ ਹੀ ਹੋਇਆ। ਇੱਕ ਤਾਂ ਜਿਹੜਾ ਪਸ਼ੂ ਕਹਿ ਲਈਏ ਵੀ ਜਿਹੜਾ ਬਈ ਬਹਿ ਗਿਆ ਬਹਿ ਗਿਆ, ਤੇ ਜਿਹੜਾ ਖੜਾ ਉਹ ਖੜਾ ਹੀ ਰਹਿ ਜਾਂਦਾ ਸੀ। ਇਹ ਹੁੰਦੀ ਆ ਥਾਂ ਦੀ ਘਾਟ ਕਹਿ ਲਓ, ਜੇ ਥਾਂ ਵੀ ਬਈ ਪੂਰਾ ਵੀ ਕਰ ਦਿੰਦੇ, ਮੰਨ ਲਓ ਵੀ ਆਹ ਕਿੱਲੇ ਆਪਾਂ ਇੱਧਰ ਵੀ ਚਾਰ ਫੁੱਟ ਤੇ ਲਾ ਦਿੰਦੇ, ਪਰ ਫਿਰ ਵੀ ਜਦੋਂ ਪਸ਼ੂ ਐਂ ਲੰਬਾ ਪੈਂਦਾ ਨਾ, ਫਿਰ ਜਿਹੜਾ ਬਹਿ ਗਿਆ ਬਹਿ ਗਿਆ ਤੇ ਜਿਹੜਾ ਖੜਾ ਉਹ ਫਿਰ ਖੜਾ ਹੀ ਰਹਿ ਜਾਂਦਾ ਸੀਗਾ। ਉਸੇ ਤਰ੍ਹਾਂ ਹੀ ਉੱਧਰ ਗਾਵਾਂ ਵਾਲੇ ਪਾ ਉੱਧਰ ਪਾਸੇ ਆਉਂਦੀ ਸੀ, ਜਿਵੇਂ ਇੱਥੇ ਗਾਵਾਂ ਆ ਜਾਂਦੀਆਂ ਸੀਗੀਆਂ, ਇੱਕ ਝੋਟੀ ਇੱਥੇ ਆਉਂਦੀ ਸੀ ਇੱਕ ਸਿਰੇ ਤੇ। ਇਹਨਾਂ ਦੇ ਵਿੱਚੋਂ ਬਈ ਕਈ ਵਾਰੀ ਆਹ ਕਿੱਲੇ ਵਾਲਾ ਖੜਾ ਰਹਿ ਜਾਂਦਾ ਸੀ, ਕਈ ਵਾਰੀ ਆਹ ਵਾਲਾ ਰਹਿ ਜਾਂਦਾ ਸੀ। ਮਤਲਬ ਕਿ ਵੀ ਜਿਹੜਾ ਪਸ਼ੂ ਦਾ ਜਿਵੇਂ ਜੀਅ ਕਰਦਾ ਸੀ ਬਹਿ ਜਾਂਦੇ ਸੀਗੇ, ਬਾਕੀ ਵਿਚਾਰੇ ਬਹੁਤ ਤੰਗ ਹੁੰਦੇ ਸੀਗੇ ਜਿਹੜੇ ਖੜੇ ਰਹਿ ਜਾਂਦੇ ਸੀਗੇ। ਇਸ ਤੋਂ ਬਾਅਦ ਵੀਰੇ ਜਿਹੜਾ ਆਪਾਂ ਇੱਧਰ ਦੋ ਫੁੱਟ ਸੰਨ ਛੱਡਿਆ, ਤਾਂ ਇਹ ਛੱਡਿਆ ਸੀਗਾ, ਮੰਨ ਲਓ ਕੱਲ੍ਹ ਨੂੰ ਮੀਂਹ ਆਉਂਦਾ, ਕਣੀ ਆਉਂਦਾ, ਇੱਧਰ ਆਪਣੇ ਦੁੱਧ ਵਾਲੇ ਜਾਨਵਰ ਆ ਗਏ ਆ ਤੇ ਜਿਹੜੇ ਛੋਟੇ ਕਟਰੂ ਆ ਉਹ ਇੱਧਰ ਅੰਦਰ ਹੋਇਆ ਕਰਨਗੇ। ਮੀਂਹ ਕਣੀ ਆਉਂਦਾ ਕੱਲ੍ਹ ਨੂੰ, ਇੱਥੋਂ ਕਟਰੂ ਖੋਲਾਂਗੇ ਵੀਰੇ। ਇੱਧਰ ਵੀ ਸੰਨ ਛੱਡਿਆ ਹੋਇਆ, ਤਕਰੀਬਨ ਚਾਰ ਸੌ ਸਵਾ ਚਾਰ ਫੁੱਟ ਦਾ ਹੋਊਗਾ। ਤਾਂ ਇੱਧਰ ਜਿਹੜਾ ਦੋ ਫੁੱਟ ਸੰਨ ਛੱਡਿਆ, ਇਹਦੇ ਵਿੱਚ ਦੀ ਲੰਘਾ ਕੇ ਪਰਾਂ ਉਹਨਾਂ ਦੀਆਂ ਮਾਵਾਂ ਦੇ ਥੱਲੇ ਛੱਡ ਦਿਆ ਕਰਾਂਗੇ, ਦੁੱਧ ਚੁੰਘ ਲਿਆ ਕਰਨਗੇ। ਤੇ ਇੱਧਰ ਦੀ ਆਪਾਂ ਕੱਲ੍ਹ ਨੂੰ ਕੋਈ ਦੁੱਧ ਵਾਲੀਆਂ ਬਾਲਟੀਆਂ, ਡਰੰਮ ਵਗੈਰਾ ਚੱਕ ਕੇ ਲੰਘ ਜਿਆ ਕਰਾਂਗੇ। ਠੀਕ ਹੈ ਜੀ।
ਬਾਕੀ ਮੈਨੂੰ ਲੱਗਦਾ ਤਕਰੀਬਨ ਜਾਣਕਾਰੀ ਪੂਰੀ ਹੋ ਹੀ ਗਈ ਹੋਣੀ ਆ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦਾ, ਖੁਰਲੀਆਂ ਦੇ ਵਿੱਚ ਵੀਰੇ ਦੋਨੇ ਪਾਸੇ ਟਾਈਲਾਂ ਲਾਈਆਂ ਵਾ। ਇਹਦੇ ਨਾਲ ਇੱਕ ਤਾਂ ਜਿਹੜਾ ਆਪਾਂ ਆਹ ਹਰਾ ਚਾਰਾ ਵਿੱਚ ਪਾਇਆ, ਜਿਵੇਂ ਦੂਜੀਆਂ ਖੁਰਲੀਆਂ ਦੀਆਂ ਗੁੱਠਾਂ 'ਚ ਲਾ ਕੇ ਕੁੱਲੀ ਬਣ ਜਾਂਦੀ ਆ, ਉਹ ਨਹੀਂ ਬਣਦੀ ਗੀ। ਅੱਗੇ ਜਿਵੇਂ ਗਰਮੀਆਂ ਆਉਂਦੀਆਂ, ਗਰਮੀਆਂ ਦੇ ਵਿੱਚ ਦਿਨ ਵੱਡੇ ਹੁੰਦੇ ਆ, ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਆਪਾਂ ਇਹਨਾਂ ਦੇ ਵਿੱਚ ਪਾਣੀ ਵੀ ਭਰ ਕੇ ਰੱਖਿਆ ਕਰਾਂਗੇ। ਜਿੰਨੀ ਕੁ ਲੋੜ ਹੋਣਗੀ ਉੱਠ ਕੇ ਪਾਣੀ ਪੀ ਲਿਆ ਕਰਨਗੀਆਂ। ਇੱਧਰ ਥੱਲੇ ਦੋਨੇ ਖੁਰਲੀਆਂ ਦੇ ਵਿੱਚ ਪੈਪ ਲੱਗੇ ਹੋਏ ਆ, ਜਿਹੜਾ ਪਾਣੀ ਵਧਿਆ ਕਰੂਗਾ ਉਹ ਇਹਨਾਂ ਪੈਪਾਂ ਵਿੱਚ ਦੀ ਖਾਲੀ ਹੋ ਜਾਇਆ ਕਰੂਗਾ। ਬਾਕੀ ਦੀ ਜੇ ਕੋਈ ਜਾਣਕਾਰੀ ਜਿਹੜੀ ਰਹਿੰਦੀ ਆ ਆਪਣੀ ਆਹ ਲੋਹੇ ਦੇ ਰੇਟ ਬਾਰੇ, ਖਰਚੇ ਬਾਰੇ, ਟਾਈਲਾਂ ਦਾ ਕੀ ਰੇਟ ਮਿਲਿਆ ਜਾਂ ਜਿਹੜਾ ਥੱਲੇ ਫਰਸ਼ ਪਈ ਆ ਕੀ ਰੇਟ ਪਿਆ ਹੈ ਨਾ, ਆਹ ਜਿਹੜੀਆਂ ਪਾਈਪਾਂ ਦੀ ਲੰਬਾਈ ਆ, ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਵੀਡੀਓ ਹੋ ਜਾਣੀ ਆ ਜ਼ਿਆਦਾ ਲੰਬੀ। ਓਨਾ ਟਾਈਮ ਸਾਰੇ ਭਰਾ ਵੇਟ ਕਰਿਓ ਕੋਈ ਦਸ ਪੰਦਰਾਂ ਦਿਨ ਦੀ, ਜਿੱਦਣ ਆਪਣਾ ਟਾਈਮ ਲੱਗਾ ਸਾਰਾ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸ ਦੂੰਗਾ। ਬਾਕੀ ਬਈ ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ, ਜੇਕਰ ਕੋਈ ਕਮੀ ਪੇਸ਼ੀ ਰਹਿੰਦੀ ਜਾਂ ਕੋਈ ਹੋਰ ਸੁਧਾਰ ਕਰ ਸਕਦੇ ਹੋ ਤੁਸੀਂ ਦੱਸ ਦਿਓ। ਬਾਕੀ ਇੱਕ ਦੋ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਹੋਰ ਸੁਧਾਰੀਆਂ ਜਾ ਸਕਦੀਆਂ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸ ਦੂੰਗਾ। ਧੰਨਵਾਦ।